ਆ ਮੂੰਹੋਂ ਕੱਢੀਆਂ ਤੇ ਜਿਉਂਦਾ ਮੈਂ ਗੱਲਾਂ ਨਾਲ ਨੀ ਸਾਰੂੰਗਾ, ਤੈਨੂੰ ਤਾਂ ਪੁੱਤ ਮਾਰਨਾ ਹੀ ਐ, ਤੇਰੇ ਨਾਲ ਖੜੂ ਜਾ ਵੀ ਮਾਰੂੰਗਾ।
ਛੋਟੀ ਉਮਰੇ ਵੱਡੇ ਕਾਰੇ, ਇਹ ਕਹਾਵਤ ਅਸੀਂ ਇਸ ਲਈ ਬੋਲ ਰਹੇ ਹਾਂ ਕਿ ਜੋ ਤਸਵੀਰਾਂ ਤੁਸੀਂ ਆਪਣੀਆਂ ਸਕਰੀਨਾਂ ਉੱਤੇ ਵੇਖ ਰਹੇ ਹੋ, ਇਹ ਤਸਵੀਰਾਂ ਸਕੂਲਾਂ ਵਿੱਚ ਪੜ੍ਹਦੇ ਬੱਚਿਆਂ ਦੀਆਂ ਹਨ। ਤੁਸੀਂ ਵੇਖ ਸਕਦੇ ਹੋ ਕਿਸ ਤਰ੍ਹਾਂ ਹਾਕੀ ਅਤੇ ਡੰਡੇ ਦੀ ਮਦਦ ਦੇ ਨਾਲ ਕੁਝ ਨੌਜਵਾਨ ਆਪਣੇ ਨਾਲ ਪੜ੍ਹਦੇ ਇੱਕ ਸਕੂਲੀ ਬੱਚੇ ਨੂੰ ਕੁੱਟ ਰਹੇ ਹਨ। ਇਹ ਮਾਮਲਾ ਇੱਥੇ ਤੱਕ ਹੀ ਸ਼ਾਂਤ ਨਹੀਂ ਰਿਹਾ, ਸਗੋਂ ਕੁੱਟਮਾਰ ਕਰਨ ਵਾਲੇ ਨੌਜਵਾਨ ਬੱਚਿਆਂ ਨੇ ਕੁੱਟਮਾਰ ਕਰਨ ਦਾ ਵੀਡੀਓ ਵੀ ਚੱਕਵੇਂ ਗਾਣੇ ਲਗਾ ਕੇ ਸੋਸ਼ਲ ਮੀਡੀਆ ਉੱਤੇ ਵਾਇਰਲ ਕਰ ਦਿੱਤਾ, ਜਿਸ ਤੋਂ ਬਾਅਦ ਪੀੜਤ ਬੱਚੇ ਦੇ ਪਰਿਵਾਰਕ ਮੈਂਬਰ ਇਹ ਸਾਰਾ ਮਾਮਲਾ ਲੈ ਕੇ ਪਟਿਆਲਾ ਪੁਲਿਸ ਕੋਲ ਪਹੁੰਚੇ ਹਨ। ਤੁਸੀਂ ਵੀ ਸੁਣੋ ਪੀੜਤ ਬੱਚੇ ਦੇ ਪਰਿਵਾਰਕ ਮੈਂਬਰਾਂ ਅਤੇ ਥਾਣਾ ਸਿਵਲ ਲਾਈਨ ਪੁਲਿਸ ਅਧਿਕਾਰੀਆਂ ਦਾ ਕੀ ਕਹਿਣਾ ਹੈ।
ਹਰਨੂਰ ਸਿੰਘ।
ਹਰਨੂਰ ਜੀ, ਕਿੱਥੇ ਪੜ੍ਹਦੇ ਹੋ?
ਬੁੱਢਾ ਦਲ ਸਕੂਲ, ਬੁੱਢਾ ਦਲ ਪਬਲਿਕ।
ਮਾਮਲਾ ਕੀ ਹੈ? ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਤੁਹਾਡਾ ਕੁੱਟ ਮਾਰਦੀ ਹੈ, ਮਾਮਲਾ ਕੀ ਹੈ ਤੇ ਕਿੰਨੇ ਲੋਕ ਸੀ ਇਹ?
ਉਹ ਚਾਰ ਪੰਜ ਮੁੰਡੇ ਸੀ ਜੀ। ਇਹਨਾਂ ਨੇ ਜਿਸ ਦਿਨ ਮੈਨੂੰ ਕੁੱਟਿਆ ਤੇ ਅੱਠ ਤਰੀਕ ਨੂੰ ਸਕੂਲ ਬਾਹਰ ਆਏ ਪਹਿਲਾਂ, ਸਕੂਲ ਬਾਹਰ ਆਏ ਪਹਿਲਾਂ ਇਹ ਦ ਪੰਜ ਛੇ ਮੁੰਡੇ, ਤੇ ਇਹਨਾਂ ਨੇ ਇੱਕ ਮੇਰੇ ਦੋਸਤ ਨੂੰ ਮਾਰਿਆ ਪਿੱਛੋਂ ਦੀ, ਉਹਨੇ ਐਕਟੀਵਾ ਭਜਾ ਲਈ, ਪਿੱਛੋਂ ਦੀ ਡੰਡੇ ਡੁੰਡੇ ਮਾਰੇ। ਫਿਰ ਜੀ ਮੈਂ ਟਿਊਸ਼ਨ ਗਿਆ ਸੀ ਚਾਰ ਵਜੇ, ਮੇਰੀ ਉੱਥੋਂ ਛੁੱਟੀ ਹੋਈ ਛੇ ਕੁ ਵਜੇ। ਮੈਨੂੰ ਹਰਸ਼ ਨਾਮ ਦਾ ਮੁੰਡਾ ਹੈ, ਉਹਦਾ ਮੈਸੇਜ ਆਇਆ ਤੇ ਕਾਲ ਵੀ ਆਈ ਕਿ ਮੈਂ ਟਿਊਸ਼ਨ ਬਾਹਰ ਖੜ੍ਹਾ, ਆ ਜਾ ਆਪਾਂ ਕੁਝ ਖਾ ਪੀ ਕੇ ਆਈਏ। ਮੈਂ ਕਿਹਾ ਠੀਕ ਹੈ। ਮੇਰੀ ਛੁੱਟੀ ਹੋਈ, ਮੈਂ ਬਾਹਰ ਗਿਆ ਤੇ ਉਹ ਮੈਨੂੰ ਉੱਧਰ ਬਰਿਸਟਾ ਪੋਲੋ ਗਰਾਊਂਡ ਦੀ ਬੈਕ ਸਾਈਡ ਵੱਲ ਲੈ ਗਿਆ। ਉੱਥੇ ਖੋਖੇ ਦੇ ਬਾਹਰ ਉਹਨੇ ਮੈਨੂੰ ਕਿਹਾ ਇੱਥੇ ਰੋਕ ਲੈ। ਮੈਂ ਕਿਹਾ ਕਿਉਂ? ਬਸ ਮੈਂ ਇੰਨਾ ਪੁੱਛਿਆ, ਮੈਂ ਐਕਟੀਵੇ 'ਤੇ ਹੀ ਬੈਠਾ ਸੀ, ਪਿੱਛੋਂ ਦੀ ਹਾਕੀ ਪਈ, ਐਕਟੀਵਾ ਗਿਰ ਗਈ, ਮੈਂ ਉਤਰ ਕੇ ਸਾਈਡ ਨੂੰ ਗਿਆ। ਫਿਰ ਉਹਨਾਂ ਨੇ ਹਾਕੀਆਂ ਮਾਰਨੀ ਸ਼ੁਰੂ ਕਰਤੀ ਮਨਜੋਤ ਨਾਮ ਦੇ ਮੁੰਡੇ ਨੇ। ਹਰਸ਼ ਫਿਰ ਉਹਨਾਂ ਨਾਲ ਰਲ ਕੇ ਭੱਜਿਆ। ਜਿਵੇਂ ਹੀ ਉਹ ਸਾਰੇ ਭੱਜੇ, ਹਰਸ਼ ਆਪਣੀ ਬਾਈਕ 'ਤੇ ਬਹਿ ਕੇ ਉਹਨਾਂ ਨਾਲ ਭੱਜਿਆ ਤੇ ਹਰਸ਼ ਉਹਨਾਂ ਨਾਲ ਅੱਗੇ ਜਾ ਕੇ ਮਿਲਿਆ, ਬੈਠਿਆ, ਉਹਨਾਂ ਨੇ ਮਤਲਬ ਗੱਲਾਂ ਗੁੱਲਾਂ ਕੀਤੀਆਂ ਤੇ ਉਹ ਚੱਲ ਗਏ।
ਕਿੰਨੇ ਲੋਕ ਸੀ ਇਹ ਟੋਟਲ?
ਇਹ ਛੇ ਸੱਤ ਲੋਕ ਸੀਗੇ, ਚਾਰ ਦਾ ਨਾਮ ਮੈਨੂੰ ਪਤਾ ਹੈ, ਦੋ ਤਿੰਨ ਦਾ ਪਤਾ ਨਹੀਂ।
ਸਾਰੇ ਤੁਹਾਡੇ ਕਲਾਸਰੂਮ ਸੀ ਜਾਂ ਇੱਕ
ਬੇਟਾ, ਤੁਹਾਡਾ ਨਾਂ- ਅਹ ਤੁਹਾਡੀ ਉਮਰ ਕਿੰਨੀ ਹੈ?
ਦੋ ਦੋ ਮੇਰੀ ਉਮਰ ਪੰਦਰਾਂ ਸਾਲ ਹੈ।
ਤੁਹਾਡੇ ਸਕੂਲ ਕਲਾਸਮੇਟ ਹੈ ਇਹ ਸਾਰੇ?
ਹਾਂਜੀ, ਦੋ ਮੁੰਡੇ ਕਲਾਸਮੇਟ ਸੀਗੇ ਪਹਿਲਾਂ, ਉਹ ਰੈਸਟੀਕੇਟ ਕੀਤੇ ਹੋਏ ਆ ਸਕੂਲ ਚੋਂ, ਹੇਮਲ ਗਰਗ ਤੇ ਮਨਜੋਤ।
ਤੁਹਾਡੀ ਪਹਿ ਤੁਹਾਡੀ ਪਹਿਲੇ ਵੀ ਕੋਈ ਇਹਨਾਂ ਨਾਲ ਰੰਜਿਸ਼ ਰਹੀ ਹੈ?
ਨਹੀਂ, ਪਹਿਲਾਂ ਨਾਲ ਕੋਈ ਪਹਿਲਾਂ ਕੋਈ ਗੱਲ ਨਹੀਂ ਸੀਗੀ ਮੇਰੀ ਇਹਨਾਂ ਨਾਲ।
ਗੱਲ ਕੀ ਹੋਈ ਹੈ ਫਿਰ ਆਖਰ ਇਹ ਮਾਮਲਾ ਇੰਨਾ ਵਧਿਆ ਕਿਉਂ ਜਾਂ ਇੰਨੀ ਕੁੱਟਮਾਰ ਹੋਣ ਦਾ ਮਾਮਲਾ ਕਿਉਂ ਹੋਇਆ?
ਗੱਲ ਇਹਨਾਂ ਨੇ ਅੱਠ ਤਰੀਕ ਜਿਸ ਦਿਨ ਆਏ ਆ ਅੰਕਲ, ਉਸ ਦਿਨ ਉਸ ਤੋਂ ਦੋ ਤਿੰਨ ਦਿਨ ਪਹਿਲਾਂ ਇਹਨਾਂ ਨੇ ਟਰੋਲ ਪੇਜ ਬਣਾਇਆ ਸੀਗਾ। ਉਸ 'ਤੇ ਬੁੱਢਾ ਦਲ ਸਕੂਲ ਦੇ ਕਾਫੀ ਮੁੰਡਿਆਂ ਦੀਆਂ ਫੋਟੋਆਂ ਤੇ ਪਾ ਰਹੇ ਸੀਗੇ ਤੇ ਉਹਨਾਂ ਨੇ ਨੀਚੇ ਗਾਲਾਂ ਗੂਲਾਂ ਲਿਖ ਕੇ ਲਿਖ ਰਹੇ ਸੀਗੇ ਤੇ ਆਡੀਓ ਲਾ ਰਹੇ ਸੀ ਗੰਦੀਆਂ। ਤੇ ਅਸੀਂ ਇਹਨਾਂ ਨਾਲ ਮਤਲਬ ਗੱਲ ਕੀਤੀ ਕਿ ਤੁਸੀਂ ਡਿਲੀਟ ਕਰ ਦਿਓ, ਇਹ ਧਮਕੀਆਂ ਦਵਾ ਰਿਹਾ ਸੀ ਮਨਜੋਤ ਮੁੰਡਾ ਕਾਨਫਰੰਸ 'ਤੇ ਮੁੰਡਿਆਂ ਨੂੰ ਲਾ ਕੇ। ਤੇ ਮੇਰੇ ਵੀ ਇੱਕ ਦੋ ਦੋਸਤ ਸੀਗੇ, ਮੈਂ ਜਿਨ੍ਹਾਂ ਨਾਲ ਐਡ ਕਰਕੇ ਗੱਲ ਕਰਾਈ ਦੀ। ਤੇ ਇਹਨਾਂ ਨੇ ਫਿਰ ਅੱਧੇ ਘੰਟੇ ਦੇ ਅੰਦਰ ਅੰਦਰ ਉਹ ਪੇਜ ਡਿਲੀਟ ਹੋ ਗਿਆ, ਸਾਰੀਆਂ ਫੋਟੋਆਂ ਡਿਲੀਟ ਹੋ ਗਈ। ਫਿਰ ਉਸ ਤੋਂ ਬਾਅਦ ਸਾਨੂੰ ਮੈਨੂੰ ਧਮਕੀਆਂ ਦੇਣ ਲੱਗ ਗਿਆ ਕਿ ਆਪਾਂ ਲੜਾਂਗੇ, ਤੈਨੂੰ ਕੁੱਟਾਂਗੇ ਉਹ। ਤੇ ਦੋ ਤਿੰਨ ਦਿਨ ਬਾਅਦ ਅੱਠ ਤਰੀਕ ਨੂੰ ਸਕੂਲ ਬਾਹਰ ਆਏ, ਉਸ ਦਿਨ ਸ਼ਾਮੀ ਗੱਲ।
ਵੀ ਉਹ ਵੀ ਤੇਰੀ ਉਹ ਤੇਰੇ ਹਾਣ ਦੇ ਨੇ ਮੁੰਡੇ ਜਿਨ੍ਹਾਂ ਨਾਲ ਤੇਰੀ ਲੜਾਈ ਹੋਈ ਹੈ?
ਮੰਜੋ ਹਾਂਜੀ, ਮੇਰੇ ਹਾਣ ਦੇ ਨੇ ਸਾਰੇ, ਬਸ ਇੱਕ ਮਨਜੋਤ ਅੱਠਵੀਂ ਨੌਵੀਂ 'ਚ ਆ।
ਸਾਰਿਆਂ ਦੇ ਨਾਮ ਬਰੀਫ ਕਰਿਓ ਸਾਰਿਆਂ ਇੱਕ ਵਾਰ।
ਮਨਜੋਤ, ਹੇਮਲ ਗਰਗ, ਹਰਸ਼ਪ੍ਰੀਤ ਤੇ ਗੈਵੀ ਘੁੰਮਣ, ਤੇ ਬਾਕੀ ਦੋ ਤਿੰਨ ਦਾ ਨਾਮ ਮੈਨੂੰ ਪਤਾ ਨਹੀਂ।
ਹੁਣ ਕੀ ਚਾਹੁੰਦੇ ਹੋ ਕਿ ਅ, ਤੁਸੀਂ ਐਸਐਸਪੀ ਦਫ਼ਤਰ ਕਿਉਂ ਆਏ ਹੋ, ਕੀ ਚਾਹੁੰਦੇ ਹੋ?
ਉਹਨਾਂ ਨੇ ਹਰਸ਼ ਮੁੰਡੇ ਦਾ ਜਿਹੜਾ ਮੈਨੂੰ ਲੈ ਕੇ ਗਿਆ ਥਾਣੇ ਵਾਲਿਆਂ ਨੇ ਉਹਦਾ ਨਾਮ ਹੀ ਕੱਟਤਾ, ਉਹਦਾ ਨਾਮ ਅਨਨੋਨ ਚ ਪਾਤਾ। ਤਿੰਨ ਮੁੰਡਿਆਂ ਦਾ ਨਾਮ ਲਿਖਤਾ, ਹੇਮਲ, ਮਨਜੋਤ ਤੇ ਗੈਵੀ ਘੁੰਮਣ, ਬਾਕੀ ਅਨਨੋਨ ਮੈਂਬਰਸ ਚ ਨਾਮ ਪਾਤੇ ਬਾਕੀ ਮੁੰਡਿਆਂ ਦੇ।
ਨਹੀਂ, ਤੁਸੀਂ ਦੱਸਿਆ ਸੀ ਵੀ ਉਹਦਾ ਨਾਮ ਹੈਗਾ?
ਹਾਂਜੀ, ਮੈਂ ਉਹਦਾ ਬਿਆਨ ਹੋਇਆ ਸੀਗਾ ਜਿਸ ਦਿਨ ਮੈਂ ਉਹਦਾ ਨਾਮ ਲਿਖਾਇਆ ਸੀ ਹਰਸ਼ ਦਾ, ਹਰਸ਼ ਦਾ ਨਾਮ ਉਹਨਾਂ ਨੇ ਕੱਟਤਾ ਤੇ ਉਹ ਕਹਿੰਦੇ ਹਰਸ਼ ਤੁਹਾਨੂੰ ਬਚਾ ਰਿਹਾ ਸੀ।
ਹੂੰ।
ਉਹ ਸੱਟਾਂ ਤੁਹਾਨੂੰ ਵੱਜੀਆਂ?
ਵੀਡੀਓ, ਹਾਂਜੀ, ਸੱਟਾਂ ਮੈਨੂੰ ਵੱਜੀਆਂ ਨੇ, ਇੱਥੇ
ਕਿੱਥੇ ਵੱਜੀਆਂ? ਜਦੋਂ ਸੱਟਾਂ ਦਿਖਾਓਗੇ ਆਪਣੀ?
ਯਾਰ ਰੁਕ ਜਾਓ ਯਾਰ।
ਵੱਜੀ ਹੈ ਤੇ ਪਿੱਠ ਤੇ ਮਾਰੀਆਂ ਸੀ ਹਾਕੀ ਉਹਨਾਂ ਨੇ। ਉਹ ਵੀਡੀਓ ਨਹੀਂ ਜੀ, ਉਹਨਾਂ ਨੇ ਪੇਜ ਡਿਲੀਟ ਕਰਤਾ ਸੀਗਾ।
ਉਹ ਪੇਜ ਹੈਗਾ ਜਿਹੜਾ ਪੇਜ ਕਰਕੇ ਲੜਾਈ ਹੋਈ ਹੈ? ਤੇ ਜਿਹੜੀ ਵੀਡੀਓ
ਵੀਡੀਓ ਜਿਹੜੀ ਉਹਨਾਂ ਨੇ ਕੁੱਟਿਆ ਸੀਗਾ, ਉਹਨਾਂ ਨੇ ਆਪ ਹੀ ਵੀਡੀਓ ਬਣਾਈ ਤੇ ਆਪ ਹੀ ਵਾਇਰਲ ਕੀਤੀ ਹੋਈ ਹੈ ਉਹ ਵੀਡੀਓ।
ਦਿਖਾਇਓ ਮਾੜਾ ਜਿਹਾ ਵੀਡੀਓ ਚੱਲ।
ਲਾਣ ਲੱਗ ਓਏ ਨਾ ਨਾ,
ਬਣਾਓ ਜੀ ਤੁਸੀਂ। ਚੱਲ ਭਾਜੀ, ਸਾਨੂੰ ਕਿਉਂ ਬੁਲਾਇਆ?
ਹਾਂਜੀ ਭੈਣ ਜੀ, ਕੀ ਨਾਮ ਹੈ ਤੁਹਾਡਾ?
ਰਮਨਪ੍ਰੀਤ ਕੌਰ। ਰਮਨਪ੍ਰੀਤ ਕੌਰ।
ਕੀ ਮਾਮਲਾ ਹੋਇਆ ਜੀ?
ਸਰ, ਮੇਰੇ ਬੇਟੇ ਨੂੰ ਧੋਖੇ ਨਾਲ ਕੁੱਟਿਆ ਜੀ, ਦੇਖੋ ਫੁੱਲ ਪਲੈਨਿੰਗ ਨਾਲ ਸਰ, ਧੋਖੇ ਨਾਲ ਇਸ 'ਤੇ ਵਾਰ ਹੋਏ ਨੇ। ਦੇਖੋ ਸਰ, ਮੇਰਾ ਬੇਟਾ ਬਿਲਕੁਲ ਇਕੱਲਾ ਸੀ, ਕੋਈ ਨਹੀਂ ਸੀ। ਹਰਸ਼ ਬਿਲਕੁਲ ਸਾਰਾ ਤਮਾਸ਼ਾ ਇਹ ਪੂਰੀ ਟੋਟਲੀ ਜਦੋਂ ਤੱਕ ਇਹ ਚੱਲਦਾ ਰਿਹਾ ਸਰ, ਫੁੱਲ ਉੱਥੇ ਉਸਨੇ ਸਭ ਤਮਾਸ਼ਾ ਦੇਖਿਆ, ਕੋਈ ਹੈਲਪ ਨਹੀਂ ਕੀਤੀ ਮੇਰੇ ਬੇਟੇ ਦੀ। ਉਹੀ ਲੈ ਕੇ ਗਿਆ ਸਰ, ਉਸੀ ਨੇ ਸਾਰੀ ਪਲੈਨਿੰਗ ਕਰਕੇ ਵੀ ਮੈਂ ਉੱਥੇ ਲੈ ਕੇ ਆਵਾਂਗਾ, ਤੁਸੀਂ ਇਹਦਾ ਆਪੇ ਕੁਟਾਪਾ ਕਟੂਪਾ ਚੜਾਉਣਾ।
ਤੁਸੀਂ ਜਿਹੜੇ ਹਰਸ਼ ਦੀ ਗੱਲ ਕਰ ਰਹੇ ਹੋ ਕਿ ਦੋਸਤ ਹੈ ਤੁਹਾਨੂੰ ਤੁਹਾਡੇ ਬੇਟੇ ਦਾ?
ਸਰ ਨਹੀਂ, ਟਿਊਸ਼ਨ ਕਿਸੇ ਟਾਈਮ ਪੜ੍ਹਦਾ ਸੀ ਜੀ ਪਹਿਲੇ, ਹੁਣ ਨਹੀਂ।
ਇਹ ਤੁਹਾਡਾ ਬੇਟਾ ਕਿਸ ਆਧਾਰ ਤੇ ਉਸ ਨਾਲ ਬੈਠ ਕੇ ਚਲਾ ਗਿਆ?
ਸਰ ਉਹ ਆਪਣੇ ਆਪ ਹੀ ਚਲੋ ਵੀ ਫਰੈਂਡ ਕਹਿ ਰਿਹਾ ਵੀ ਚਲੋ ਚੱਲਦੇ ਹਾਂ, ਪਰ ਇਹ ਤਾਂ ਨਹੀਂ ਪਤਾ ਸੀ ਨਾ ਵੀ ਇਹ ਹੋਏਗਾ ਫਿਰ ਇਹਨਾਂ।
ਪਹਿਲਾਂ ਕੋਈ ਲੜਾਈ ਝਗੜਾ ਹੋਇਆ ਜਾਂ ਤੁਹਾਡੇ ਬੇਟੇ ਨੇ ਗੱਲਬਾਤ ਕੀਤੀ ਹੋਏ ਕਿ ਹਰਸ਼ ਵੱਲੋਂ ਮੈਨੂੰ ਧਮਕੀਆਂ ਦੀ ਜਾ ਰਹੀ ਹੈ, ਮਾਰਪੀਟ ਹੋਇਆ, ਛੇੜਖਾਨੀ?
ਨਹੀਂ ਸਰ, ਕਦੀ ਨਹੀਂ ਸਰ। ਨਹੀਂ ਸਰ, ਨਹੀਂ ਸਰ, ਨਹੀਂ ਕਦੀ
ਕੀ ਲੱਗਦਾ ਇਤਨੇ ਛੋਟੇ ਛੋਟੇ ਕਿ ਕੁੜੀਆਂ ਕੁੜੀਆਂ ਦਾ ਮਾਮਲਾ ਕੁਝ?
ਨਹੀਂ ਸਰ, ਕੋਈ ਕੁੜੀ ਦਾ ਮਾਮਲਾ ਨਹੀਂ ਜੀ, ਕੁਛ ਵੀ ਨਹੀਂ ਹੈ, ਕੋਈ ਕੁੜੀ ਦਾ ਮਾਮਲਾ ਨਹੀਂ।
ਤੁਹਾਨੇ ਤੁ- ਬੇਟੇ ਨਾਲ ਗੱਲਬਾਤ ਕੀਤੀ ਸੀ ਕੋਈ?
ਹਾਂਜੀ, ਮੈਂ ਆਪਣੇ ਬੇਟੇ ਨਾਲ ਸਾਰੀ ਕਾਉਂਸਲਿੰਗ ਕੀਤੀ ਹੈ ਸਰ ਇਹਦੀ, ਸਾਰਾ
ਹੋ ਸਕਦਾ
ਤੇ ਪੁਲਿਸ ਨੇ ਮਾਮਲਾ ਦਰਜ
ਪੁੱਛਿਆ।
ਬੱਚਾ ਤੁਹਾਡਾ ਥੋੜਾ ਡਰ ਦੇ ਮਾਰੇ ਦੱਸਦਾ ਨਾ ਹੋਵੇ।
ਕੀਤਾ?
ਨਹੀਂ ਸਰ, ਐਸੀ ਗੱਲ ਨਹੀਂ, ਸਾਡੇ ਨਾਲ ਕਰਦਾ ਹਰ ਗੱਲ।
ਸਾਰੇ ਖੜੇ ਆ ਜੀ, ਸਾਰੇ ਲੋਕ ਖੜੇ ਆ ਜੀ, ਕਿਸੇ ਨੂੰ ਪੁੱਛ ਲਓ ਸਾਡੇ ਬਾਜ਼ਾਰ 'ਚ ਆ ਕੇ,
ਅਸੀਂ ਸਾਰਿਆਂ ਤਾਏ ਪਾਪਾ ਨੇ ਪੁੱਛਿਆ ਇਹਦੇ ਵੀ ਬੇਟੇ ਮੈਨੂੰ ਦੱਸ ਦੇ ਵੀ ਜੇ ਕੋਈ ਗੱਲ ਹੈ ਫਿਰ ਤੂੰ ਵੀ ਦੱਸ ਦੇ, ਆਪਣਾ ਵੀ ਕਸੂਰ ਦੱਸ ਦੇ, ਅਸੀਂ ਸਾਰਾ ਪੁੱਛਿਆ।
ਰਿਸ਼ਤੇਦਾਰੀ ਪੁੱਛ ਲਓ ਬੱਚਾ ਸਾਡਾ ਕਿੱਦਾਂ ਦਾ।
ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ ਜਦ ਐਸਐਸਪੀ ਸਾਹਿਬ ਦੇ ਦਫ਼ਤਰ ਆਏ ਹੋ?
ਸਰ, ਮੇਰੇ ਬੇਟੇ ਨੂੰ ਇਨਸਾਫ ਦਵਾਇਆ ਜਾਵੇ। ਤੁਸੀਂ ਖੁਦ ਇਹ ਵੀਡੀਓ ਦੇਖ ਲਓ, ਤੁਸੀਂ ਦੇਖੋ ਆਪਣੇ ਆਪ, ਤੁਸੀਂ ਦੱਸੋ ਸਰ ਕੀ ਹੋ ਇਨਸਾਫ ਮਿਲੇਗਾ।
ਪੁਲਿਸ ਨੇ ਮਾਮਲਾ ਦਰਜ ਕੀਤਾ?
ਹਾਂਜੀ ਸਰ, ਕੀਤਾ।
ਕਿਤਨੇ ਲੋਕ ਨੇ ਗ੍ਰਿਫਤਾਰੀ ਪਾਈ ਇਹਦੇ ਵਿੱਚ ਪੁਲਿਸ ਨੇ?
ਛੇ ਪਾਈ ਸੀ ਸਰ ਉਹਨਾਂ ਨੇ ਤਾਂ, ਤਿੰਨ ਤਿੰਨ ਦੀ ਤਿੰਨ।
ਕਿਤਨੇ ਬੰਦਿਆਂ ਦਾ ਨਾਮ ਕਿਤਨੇ ਬੰਦਿਆਂ ਦਾ ਨਾਮ ਦਿੱਤਾ ਤੁਸੀਂ?
ਹਾਂਜੀ, ਹੁਣ ਅਸੀਂ ਛੇ ਦਾ ਦਿੱਤਾ ਸੀ, ਤਿੰਨ ਦੀ ਪਾਈ ਹੈ।
ਛੇ ਮੌਜੂਦ ਸੀ ਉੱਥੇ?
ਨਹੀਂ ਸਰ, ਤਿੰਨ ਹੀ ਮੌਜੂਦ ਹੈ, ਸ਼ੁਰੂ ਤੋਂ ਤਿੰਨ ਹੀ ਮੌਜੂਦ ਹੈ।
ਵੀਡੀਓ ਵਾਇਰਲ ਰਹੀ ਹੈ, ਕੌਣ ਹੈ ਮੁੰਡਾ ਤੇ ਕੀ ਕਾਰਨ ਕੀ ਹੈ ਮਾਰਨ ਦਾ?
ਇਹ ਬੱਚੇ ਪਹਿਲਾਂ ਸਕੂਲ 'ਚ ਹੀ ਪੜ੍ਹਦੇ ਸੀ ਜੀ, ਇੱਕ ਦੋ ਉਹ ਸਕੂਲੋਂ ਕੱਢ ਦਿੱਤੇ ਗਏ ਸੀਗੇ ਕੋਈ ਲੜਾਈਆਂ ਸ਼ਰਾਰਤਾਂ ਕਰਕੇ, ਅਤੇ ਕਿਸੇ ਟਾਈਮ ਬੱਚੇ ਨਾਲ ਸਾਲ ਦੋ ਸਾਲ ਪਹਿਲਾਂ ਪੜ੍ਹਦੇ ਸੀਗੇ। ਚਲੋ ਬੱਚਿਆਂ ਦੀ ਕਦੀ ਲੜਾਈ ਹੋਈ ਹੋਣੀ, ਸਾਨੂੰ ਪਤਾ ਨਹੀਂ ਜਾਂ ਸਕੂਲ ਨੂੰ ਵੀ ਨਹੀਂ ਪਤਾ। ਉਸ ਤੋਂ ਬਾਅਦ ਬੱਚੇ ਨਾਲ ਬਾਅਦ ਪੰਗੇ ਮੁੰਡਿਆਂ ਨਾਲ ਵੀ ਲੈਂਦੇ ਸੀ, ਦੋ ਚਾਰ ਬੱਚੇ ਵੀ ਇਹਨਾਂ ਨੇ ਕੁੱਟੇ ਆ। ਅਤੇ ਜਦੋਂ ਸਾਡਾ ਬੱਚਾ ਟਿਊਸ਼ਨ 'ਤੇ ਸੀ, ਅੱਠ ਤਰੀਕ ਦੀ ਗੱਲ ਹੈ ਸ਼ਾਇਦ, ਅਤੇ ਉਹ ਹਰਸ਼ ਆਇਆ, ਉਹਨਾਂ ਮੈਸੇਜ ਕਰ ਰਿਹਾ ਸੀਗਾ ਵੀ ਹਰਨੂਰ ਕਿੱਥੇ ਆ? ਕਹਿੰਦਾ ਮੈਂ ਟਿਊਸ਼ਨ 'ਤੇ ਆ। ਕਹਿੰਦਾ ਮੈਂ ਟਿਊਸ਼ਨ ਖਤਮ ਕਰਕੇ ਬਾਹਰ ਆਇਆ।
ਉਹਨਾਂ ਨੇ ਪਹਿਲਾਂ ਫੀਲਡਿੰਗ ਕੀਤੀ ਪਈ ਸੀ ਉੱਥੇ ਬਰਿਸ਼ਟਾ ਦੇ ਬਾਹਰ, ਮੁੰਡੇ ਇੱਧਰ ਉੱਧਰ ਲੁੱਕੇ ਪਏ ਸੀ, ਛੇ ਸੱਤ ਸੀਗੇ, ਅਤੇ ਇਹ ਗਿਆ ਐਕਟੀਵੇ 'ਤੇ, ਬਸ ਐਕਟੀਵਾ ਖੜ੍ਹਾਉਣ ਦੀ ਦੇਰ ਸੀਗੀ ਅਤੇ ਉਹਨੇ ਪਿੱਛੋਂ ਹਾਕੀਆਂ ਮਾਰਨੀਆਂ ਸ਼ੁਰੂ ਕਰਤੀਆਂ, ਜਾ ਕੇ ਉੱਥੇ ਕੰਧ ਦੇ ਨਾਲ ਲਾ ਲਿਆ। ਉੱਥੇ ਤੁਸੀਂ ਦੇਖਿਆ ਹੀ ਹੋਣੀਆਂ ਸਾਰੀਆਂ ਹਾਕੀਆਂ ਬਹੁਤ ਮਾਰੀਆਂ, ਸਰੀਰ ਸੁਰ ਤੋੜਿਆ ਇਹਦਾ ਚੰਗੀ ਤਰ੍ਹਾਂ। ਅਤੇ ਉਸ ਤੋਂ ਬਾਅਦ ਤਿੰਨ ਮੁੰਡੇ ਜਿਹੜੇ ਮੇਨ ਸੀਗੇ ਉਹ ਇਹਨਾਂ ਨੇ ਫੜ ਲਏ। ਜਿਹੜਾ ਹਰਸ਼ ਲੈ ਕੇ ਆਇਆ ਸੀਗਾ ਉਹਦਾ ਨਾਮ ਕੱਢਤਾ ਵਿੱਚੋਂ, ਜਦ ਕਿ ਉਹ ਮੇਨ ਮੁੱਦਾ ਸੀਗਾ। ਅਤੇ
ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਇਹ ਇਕੱਠੇ ਸੀ, ਕਿਹੜੇ ਸਕੂਲ ਤੇ ਇਕੱਠੇ ਪੜ੍ਹਦੇ ਸੀ ਜਾਂ ਟਿਊਸ਼ਨ ਤੇ ਇਕੱਠੇ ਪੜ੍ਹਦੇ ਸੀ?
ਨਹੀਂ ਜੀ, ਸਕੂਲ ਨਹੀਂ ਪੜ੍ਹਦੇ ਸੀ, ਕੱਢਿਆ ਹੋਇਆ।
ਨਹੀਂ, ਕਦ ਪਹਿਲਾਂ ਸਕੂਲ 'ਚ ਕਦੋਂ ਪੜ੍ਹਦੇ ਸੀਗੇ, ਫਿਰ ਕੱਢ ਕੁੱਢ ਦਿੱਤੇ ਸੀਗੇ ਅਤੇ ਫਿਰ ਟਿਊਸ਼ਨ ਤਾਂ ਸ਼ਾਇਦ ਕੋਈ ਹੈ ਹੀ ਨਹੀਂ, ਮੈਨੂੰ ਤਾਂ ਪਤਾ ਨਹੀਂ ਕਿਉਂਕਿ ਆਪਾਂ।
ਇਹ ਤੁਹਾਡਾ ਬੇਟਾ
ਟਿਊਸ਼ਨ 'ਚ ਨਹੀਂ ਹੈਗੇ।
ਅਤੇ ਮੇਰਾ ਬੇਟਾ ਬਿਲਕੁਲ ਇਕੱਲਾ ਸੀ ਜੀ, ਹਰਸ਼ ਲੈ ਕੇ ਗਿਆ ਜੀ, ਹਰਸ਼ ਕਥੂਰੀਆ ਜੀ, ਉੱਥੇ
ਇਕੱਲਾ ਹੀ ਸੀ ਉਸ ਟਾਈਮ, ਇਕੱਲਾ ਹੀ ਗਿਆ ਸੀ ਨਾਲ ਉਹ?
ਸਾਰੀ ਪਲੈਨਿੰਗ ਕੀਤੀ ਹੋਈ ਸੀ
ਪੂਰੀ ਪਲੈਨਿੰਗ ਨਾਲ ਲੈ ਕੇ ਗਿਆ ਜੀ।
ਇਹ ਵਾਰਦਾਤ ਕਿਹੜੀ ਕਿਹੜੇ ਦਿਨ ਦੀ ਵਾਰਦਾਤ ਹੈ?
ਇਹ ਅੱਠ ਤਰੀਕ ਦੇ ਕਰੀਬ ਹੈ, ਅੱਠ ਤਰੀਕ ਸ਼ਾਮੀ ਸਾਢੇ ਛੇ ਵਜੇ ਦੇ ਕਰੀਬ ਜੀ, ਸਿਵਲ ਲਾਈਨ ਜੀ।
ਕਿਹੜੇ ਥਾਣੇ ਮਾਮਲਾ ਦਰਜ ਹੋਇਆ ਜੀ?
ਕੀ ਚਾਹੁੰਦੇ ਹੋ ਤੁਸੀਂ?
ਬਸ ਜੀ ਬੱਚਾ ਤੁਹਾਡੇ ਸਾਹਮਣੇ ਤੁਸੀਂ ਵਾਇਰਲ ਦੇਖ ਲਿਆ, ਤੁਸੀਂ ਕਾਰਵਾਈ ਕੀਤੀ ਜਾਏ, ਉਹਦਾ ਨਾਮ ਹਰਸ਼ ਦਾ ਪਾਇਆ ਜਾਏ ਕਾਰਵਾਈ 'ਚ। ਮੇਨ ਮੁੱਦਾ ਉਹ ਹੈ, ਕਿਡਨੈਪਰ ਲਾ ਲਓ, ਜੋ ਮਰਜ਼ੀ ਲਾ ਲਓ, ਤੁਸੀਂ ਸਿਆਣੇ ਹੋ, ਮੀਡੀਆ ਸਿਆਣੀ ਹੈ, ਪੁਲਿਸ ਸਿਆਣੀ।
ਤੁਸੀਂ ਅੱਜ ਐਸਐਸਪੀ ਦਫ਼ਤਰ ਆਏ ਹੋ, ਕੀ ਦਰਖਾਸਤ ਦਿੱਤੀ, ਕੀ ਗੱਲ ਮਿਲੇ, ਕੀ ਗੱਲਬਾਤ ਹੋਈ?
ਹਾਂ, ਐਸ ਐਸ ਪੀ ਸਾਹਿਬ ਨਹੀਂ, ਐਸ ਐਸ ਪੀ ਸਾਹਿਬ ਹੈਗੇ ਨਹੀਂ ਸੀ, ਉਹਨਾਂ ਦੇ ਰੀਡਰ ਸਾਹਿਬ ਸੀਗੇ ਅਤੇ ਉਹਨਾਂ ਨੇ ਐਪਲੀਕੇਸ਼ਨ ਲਈ ਹੈ, ਸਾਡੀ ਰਿਸਪੈਕਟ ਕੀਤੀ, ਅਸੀਂ ਉਹਨਾਂ ਦੀ ਕੀਤੀ ਹੈ। ਕਹਿੰਦੇ ਕੋਈ
ਹਰਸ਼ ਦਾ ਪੂਰਾ ਨਾਮ ਕੀ ਹੈ ਜੀ?
ਹਰਸ਼ਪ੍ਰੀਤ ਸਿੰਘ ਅਤੇ ਉਹਦੇ ਫਾਦਰ ਦਾ ਨਾਮ ਉਹਦੇ ਫਾਦਰ ਦਾ ਨਾਮ ਗੁਰਪ੍ਰੀਤ ਸਿੰਘ ਵਿੰਸੀ ਕਥੂਰੀਆ।
ਗੁਰਪ੍ਰੀਤ ਸਿੰਘ। ਸਾਡੇ ਕੋਲ ਦੁਕਾਨ 'ਤੇ ਵੀ ਆਇਆ, ਸਮਝੌਤਾ ਕਰ।
ਅਤੇ ਅਤੇ ਸ ਉਹਦੇ ਐਸ ਐਸ ਪੀ ਸਾਹਿਬ ਦੇ ਰੀਡਰ ਕਹਿੰਦੇ ਕੋਈ ਗੱਲ ਨਹੀਂ ਵੀ
ਸਾਡੇ ਕੋਲ ਦੁਕਾਨ 'ਤੇ ਆਇਆ।
ਤੁਹਾਡਾ ਬੇਟਾ ਕਿਹੜੇ ਸਕੂਲ ਪੜ੍ਹਦਾ ਹੈ?
ਤੁਹਾਡੇ ਨਾਲ। ਮੇਰਾ ਬੇਟਾ ਬੁੱਢਾ ਦਲ 'ਚ ਦਸਵੀਂ ਜੀ।
ਉਹ ਵੀ ਇਕੱਠੇ, ਉਹ ਵੀ
ਨਹੀਂ, ਉਹ ਤਾਂ ਗੁਰੂ ਨਾਨਕ ਫਾਊਂਡੇਸ਼ਨ ਪੜ੍ਹਦੇ ਆ ਜੀ।
ਤੁਹਾਨੂੰ ਲੱਗਦਾ ਨਹੀਂ ਜੀ ਇਸ ਉਮਰ ਦੇ ਵਿੱਚ ਹੀ ਇਹੋ ਜਿਹੀਆਂ ਲੜਾਈਆਂ ਹੋ ਜਾਣੀਆਂ, ਵੀ ਤੁਹਾਡਾ ਮੁੰਡਾ ਵੀ ਚਲੋ ਵਿੱਚ ਇਨਵੋਲਵ ਹੈ ਤੇ ਦੂਜੀ ਪਾਰਟੀ ਵੀ ਇਨਵੋਲਵ ਹੈ, ਇਹ ਜੀ
ਭਾਜੀ ਨਾ ਭਾਜੀ ਵੀਡੀਓ ਨਾ ਬਣਾਓ ਯਾਰ, ਫਿਰ ਅਸੀਂ ਬੰਦ ਕਰ ਦਾਂਗੇ ਯਾਰ, ਤੁਸੀਂ ਕਿਉਂ ਵੀਡੀਓ ਬਣਾ ਰਹੇ
ਇਹ ਜੀ ਉਮਰ ਦੇ ਵਿੱਚ ਅਜਿਹੀਆਂ ਵਾਰਦਾਤਾਂ ਹੋਣੀਆਂ ਵੀ ਕਿਤੇ ਨਾ ਕਿਤੇ ਮਤਲਬ ਦੋਨੋਂ ਬੱਚਿਆਂ ਨੂੰ ਇਸ ਬਾਰੇ ਸੂਝਵਾਨ ਹੋਣਾ ਚਾਹੀਦਾ ਸੀ।
ਇਹ ਤਾਂ ਇਹਨਾਂ ਦੀ ਹੈ, ਪੰਮੀ ਦੀ।
ਨਹੀਂ, ਬਿਲਕੁਲ ਤੁਹਾਡੀ ਗੱਲ ਰਾਈਟ ਹੈ ਜੀ, ਪਰ ਤੁਸੀਂ ਸਾਡਾ ਬੱਚਾ ਦੇਖੋ ਜੀ ਕਿੰਨਾ ਸ਼ਰੀਫ ਆ, ਉਹ ਦੇਖੋ ਕਿੰਨੇ ਬਦਮਾਸ਼ ਹੈ। ਦੇਖੋ ਮਾਰਨਾ ਕੁੱਟਣਾ, ਜੇ ਸਾਡੇ ਵਾਲਾ ਆਉਂਦਾ ਕੋਈ ਇੱਟ ਮਾਰਦਾ, ਡੰਡਾ ਮਾਰਦਾ, ਕੁਛ ਕੋਸ਼ਿਸ਼ ਤਾਂ ਕਰਦਾ ਬਚਾਉਣ ਦੀ, ਉਹ ਤਾਂ ਚੀਕਾਂ ਮਾਰਿਆ, ਆਈ ਆਈ ਮੈਨੂੰ ਮਾਰੋ ਨਾ ਮਾਰੋ ਨਾ। ਉਹ ਕਿੰਨੀਆਂ ਗੰਦੀਆਂ ਗਾਲਾਂ ਕੱਢ ਰਹੇ ਮਾਵਾਂ ਭੈਣਾਂ ਦੀ। ਆਪਾਂ ਤਾਂ ਕਦੀ ਮਾਂ ਭੈਣ ਦੀ ਗਾਲ ਨਹੀਂ ਕੱਢਦੇ।
ਸਰ, ਧੋਖੇ ਨਾਲ ਵਾਰ ਹੋਇਆ ਜੀ, ਫੁੱਲ ਪਲੈਨਿੰਗ ਨਾਲ ਹੋਇਆ।
ਗੁਰਪ੍ਰੀਤ ਆਇਆ ਸਾਡੇ ਕੋਲ, ਸਮਝੌਤਾ ਕਰਨ ਆਇਆ ਗੁਰਪ੍ਰੀਤ।
ਇਹ ਅ, ਸਾਰੇ ਬੱਚੇ ਸੀ ਸਕੂਲ ਪੜ੍ਹਨ ਵਾਲੇ, ਆਪਸ 'ਚ ਇਹਨਾਂ ਦੀ ਕਿਸੇ ਗੱਲ ਨੂੰ ਲੈ ਕੇ ਕਹਾ ਸੁਣੀ ਹੋ ਗਈ ਸੀਗੀ ਅਤੇ ਉਹਦੇ ਸੰਬੰਧ 'ਚ ਇਹਨਾਂ ਦੀ ਲੜਾਈ ਹੋ ਗਈ ਸੀਗੀ ਅਤੇ ਪਰਚਾ ਐਫ ਆਈ ਆਰ ਨੰਬਰ ਇੱਕ ਸੌ ਸਤਾਰਾਂ ਉਹਦੇ ਸੰਬੰਧ ਵਿੱਚ ਲੌਜ ਹੋਈ ਹੈਗੀ ਅੰਡਰ ਸੈਕਸ਼ਨ ਇੱਕ ਸੌ ਪੰਦਰਾਂ ਸਬ ਸੈਕਸ਼ਨ ਟੂ ਅਤੇ ਇੱਕ ਸੌ ਛੱਬੀ sub section two B N S, ਅਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਜਿਹੜੇ ਤਿੰਨ ਹੈਗੇ ਨੇ ਇਹ 'ਚ ਦੋਸ਼ੀ, ਉਹ ਗ੍ਰਿਫਤਾਰ ਕਰ ਲਏ ਸੀ।
ਲੇਕਿਨ ਪਰਿਵਾਰ ਵਾਲਾ ਦਾ ਕਹਿਣਾ ਕਿ ਛੇ ਬੰਦੇ ਸੀ ਜੀ ਟੋਟਲ ਜਿਹੜੇ ਕਿ।
ਨਹੀਂ, ਉਹ ਤੁਸੀਂ ਦੇਖ ਸਕਦੇ ਹੋ, ਉਹ ਵੀਡੀਓ ਪ੍ਰੋਪਰ ਵਾਇਰਲ ਹੋਈ ਸੀਗੀ। ਵੀਡੀਓ ਦੇ ਵਿੱਚ ਜੋ ਬੰਦੇ ਗਲਤ ਕਰ ਰਹੇ ਨੇ, ਉਹਨਾਂ 'ਤੇ ਕਾਰਵਾਈ ਹੋ ਚੁੱਕੀ ਹੈ।